ਬਹੁਤ ਵੱਡੀ ਖਬਰ ਆ, ਜਿਵੇਂ ਕਿ ਕਰਨਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਦੂਜੇ ਪਾਸੇ ਉਹਨਾਂ ਦੀ ਪਤਨੀ ਦੇ ਉੱਤੇ ਵੀ ਕੇਸ ਦਰਜ ਹੋ ਗਿਆ। ਇਸ ਖਬਰ ਨੇ ਪੂਰੇ ਪੰਜਾਬ ਭਰ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਕਰਨਲ ਨੂੰ ਲੈ ਕੇ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ। ਆਖਰ ਉਹਨਾਂ ਦਾ ਦੋਸ਼ ਕੀ ਹੈ? ਕਰਨਲ ਦੇ ਨਾਲ ਨਾਲ ਦੋ ਬੰਦੇ ਹੋਰ ਵੀ ਗ੍ਰਿਫਤਾਰ ਕੀਤੇ ਗਏ ਨੇ, ਕਿਉਂਕਿ ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ। ਔਰ ਦੂਜੇ ਪਾਸੇ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ, ਇਹਨਾਂ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਖਬਰ ਹੈ ਜਿਹੜੀ ਤੁਹਾਡੇ ਨਾਲ ਹੁਣ ਸਾਂਝੀ ਕਰਾਂਗੇ, ਕਿਉਂਕਿ ਕਰਨਲ ਮਾਮਲੇ ਦੇ ਵਿੱਚ ਕਹਿ ਸਕਦੇ ਜਿਵੇਂ ਕਿ ਇੱਕ ਵੱਡੀ ਖਬਰ ਹੈ। ਆਖਰ ਕਰਨਲ ਨੂੰ ਗ੍ਰਿਫਤਾਰ ਕਿਉਂ ਕੀਤਾ? ਕਰਨਲ ਦਾ ਦੋਸ਼ ਕੀ ਹੈ? ਉਹਦੀ ਪਤਨੀ ਦੇ ਉੱਤੇ ਕੇਸ ਦਰਜ ਕੀਤਾ ਗਿਆ, ਸੀਬੀਆਈ ਦੇ ਤਹਿਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੀਬੀਆਈ ਨੂੰ ਬਹੁਤ ਵੱਡੀ ਇਹਦੇ ਵਿੱਚ ਸਫਲਤਾ ਵੀ ਦੱਸੀ ਜਾ ਰਹੀ ਹੈ। ਆਖਰ ਸੀਬੀਆਈ ਨੂੰ ਸਫਲਤਾ ਕਿਉਂ ਕਿਹਾ ਗਿਆ ਕਿ ਇਹਨਾਂ ਨੂੰ ਸਫਲਤਾ ਮਿਲ ਗਈ ਹੈ? ਦੂਜੇ ਪਾਸੇ ਕਰਨਲ ਦੀ ਪਤਨੀ ਦੇ ਉੱਤੇ ਤਾਂ ਕੇਸ ਦਰਜ ਹੋਣਾ ਹੀ ਸੀ, ਪਰ ਕਰਨਲ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਕਿਹੜੇ ਮਾਮਲੇ ਦੇ ਵਿੱਚ ਕੀਤਾ, ਇਹ ਸੁਣ ਲਓ। ਉਸ ਤੋਂ ਬਾਅਦ ਇੱਕ ਐਸੀ ਅਪਡੇਟ ਜਿਹੜੀ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਦੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਸਰਕਾਰ ਬਣਾਉਣਗੇ, ਪਰ ਸਰਕਾਰ ਤਾਂ ਇੱਕ ਪਾਸੇ ਹੀ ਰਹਿ ਗਈ ਹੈ। ਕਹਿੰਦੇ ਜੀ ਨਾ ਤਾਂ ਅਕਾਲੀ ਆਉਣੇ ਆ, ਸੁਖਬੀਰ ਸਿੰਘ ਬਾਦਲ ਦੁਆਰਾ ਇਹ ਗੱਲ ਕਹੀ ਗਈ ਹੈ। ਕਹਿੰਦਾ ਜੀ ਸਾਡੇ ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਵੀ ਆਉਣਗੇ, ਪਰ ਹੁਣ ਤਾਂ ਮਾਮਲਾ ਜਰਾ ਉਲਟਾ ਹੋ ਗਿਆ, ਯਾਨੀ ਕਹਿ ਰਹੇ ਨੇ ਕਿ ਨਾ ਤਾਂ ਹੁਣ ਡਾਇਨਾਸੌਰ ਆਉਣੇ ਆ ਔਰ ਨਾ ਹੀ ਅਕਾਲੀ ਆਉਣੇ ਆ। ਇਹ ਕਿਹਨੇ ਕਿਹਾ ਔਰ ਮਾਮਲਾ ਕੀ ਹੈ, ਉਹ ਵੀ ਖਬਰ ਸਾਂਝੀ ਕਰਦੇ ਆ। ਪਹਿਲੀ ਖਬਰ ਕਰਨਲ ਨੂੰ ਲੈ ਕੇ ਕਿ ਉਹਨਾਂ ਦੀ ਪਤਨੀ ਦੇ ਉੱਤੇ ਵੀ ਕੇਸ ਦਰਜ ਹੋ ਚੁੱਕਿਆ ਔਰ ਕਰਨਲ ਨੂੰ ਤਾਂ ਗ੍ਰਿਫਤਾਰ ਹੀ ਕਰ ਲਿਆ ਗਿਆ ਸੀਬੀਆਈ ਵੱਲੋਂ। ਔਰ ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭ੍ਰਸ਼ਟਾਚਾਰ ਦੇ ਮਸਲੇ ਦੇ ਵਿੱਚ ਭਾਰਤੀ ਫੌਜ ਦੇ ਕਰਨਲ ਨੂੰ ਸੀਬੀਆਈ ਨੇ ਗ੍ਰਿਫਤਾਰ ਤਾਂ ਕੀਤਾ, ਪਰ ਉਹਨਾਂ ਦੀ ਪਤਨੀ ਨੂੰ ਵੀ ਨਾਮਜ਼ਦ ਕੀਤਾ। ਭੁੱਲਰ ਸਾਹਿਬ, ਵਧੇਰੀ ਜਾਣਕਾਰੀ ਕੀ ਹੈ? ਇਹ ਅਫਸਰ ਕੌਣ ਹੈ? ਤੇ ਫੌਜ ਦੇ ਵਿੱਚ ਜੇ ਭ੍ਰਸ਼ਟਾਚਾਰ ਹੋਵੇ, ਇਹ ਤਾਂ ਬਹੁਤ ਸ਼ਰਮ ਵਾਲੀ ਗੱਲ ਹੈ।
ਬਿਲਕੁਲ ਜੀ, ਇਸ ਮਸਲੇ ਦੇ ਵਿੱਚ ਸੀਬੀਆਈ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸੀਬੀਆਈ ਨੇ ਭਾਰਤੀ ਫੌਜ ਦੇ ਇੱਕ ਕਰਨਲ ਨੂੰ ਗ੍ਰਿਫਤਾਰ ਕੀਤਾ, ਨਾਲ ਦੋ ਪ੍ਰਾਈਵੇਟ ਬੰਦੇ ਵੀ ਗ੍ਰਿਫਤਾਰ ਕੀਤੇ ਨੇ। ਜਿਹੜਾ ਕੇਸ ਰਜਿਸਟਰਡ ਕੀਤਾ ਗਿਆ, ਉਸ ਕੇਸ ਦੇ ਵਿੱਚ ਕਰਨਲ ਦੀ ਪਤਨੀ ਨੂੰ ਵੀ ਨਾਮਜ਼ਦ ਕਰ ਲਿਆ ਗਿਆ। ਅਸਲ ਦੇ ਵਿੱਚ ਇਹ ਸ਼੍ਰੀ ਗੰਗਾ ਨਗਰ ਵਿੱਚ ਤੈਨਾਤ ਸੀ ਕਮਾਂਡੈਂਟ ਅਫਸਰ, ਉਹਦੀ ਜਿਹੜੀ ਪਤਨੀ, ਉਹਦੀ ਵੀ ਭੂਮਿਕਾ ਜਿਹੜੀ ਹੈ ਜਾਂਚ ਚੱਲ ਰਹੀ ਹੈ। ਤੇ ਭਾਰਤੀ ਜਿਹੜੇ ਡਿਫੈਂਸ ਮਿਨਿਸਟਰੀ ਦੇ ਵਿੱਚ ਰਿਸ਼ਵਤਖੋਰੀ ਦੇ ਮਸਲੇ ਦੇ ਵਿੱਚ ਹੀ ਲੈਫਟੀਨੈਂਟ ਕਰਨਲ ਸਮੇਤ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਸੀਬੀਆਈ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਡਿਫੈਂਸ ਮਿਨਿਸਟਰੀ ਦੇ ਤਹਿਤ ਆਉਣ ਵਾਲੇ ਜਿਹੜੇ ਡਿਫੈਂਸ ਪ੍ਰੋਡਕਸ਼ਨ ਹੈਗੇ ਨੇ, ਪ੍ਰੋਡਕਟ ਵਿਭਾਗ ਜਿਹੜਾ ਵਿੰਗ ਆ, ਉਹਦੇ 'ਚ ਤੈਨਾਤ ਲੈਫਟੀਨੈਂਟ ਕਰਨਲ ਦੀਪਕ ਕੁਮਾਰ ਸ਼ਰਮਾ ਨੂੰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇੱਕ ਨਿੱਜੀ ਵਿਅਕਤੀ ਵਿਨੋਦ ਕੁਮਾਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਸ਼ਰਮਾ ਤੇ ਉਹਨਾਂ ਦੀ ਪਤਨੀ ਦੇ ਵੱਖ-ਵੱਖ ਜਿਹੜੇ ਟਿਕਾਣੇ ਸੀ, ਉਹਨਾਂ ਤੋਂ ਸੀਬੀਆਈ ਨੂੰ ਕੁੱਲ ਦੋ ਦਸ਼ਮਲਵ ਛੱਤੀ ਕਰੋੜ ਰੁਪਏ ਵੀ ਨਗਦ ਜਿਹੜੇ ਮਿਲੇ ਸੀ ਉਹ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕਰਨਲ ਦੇ ਕੋਲੋਂ ਔਰ ਉਹਨਾਂ ਦੀ ਪਤਨੀ ਦੇ ਕੋਲੋਂ ਬਰਾਮਦੀ ਬਹੁਤ ਵੱਡੀ ਹੋ ਚੁੱਕੀ ਹੈ, ਯਾਨੀ ਛੱਤੀ ਕਰੋੜ ਰੁਪਈਆ ਉਹਨਾਂ ਕੋਲੋਂ ਬਰਾਮਦ ਹੋਇਆ। ਇਹਦੇ ਤੇ ਰਿਸ਼ਵਤਖੋਰੀ ਦਾ ਕੇਸ ਹੈ। ਕਰਨਲ ਨੂੰ ਤਾਂ ਹੁਣ ਗ੍ਰਿਫਤਾਰ ਕਰ ਲਿਆ ਗਿਆ, ਨਾਲ ਦੋ ਪ੍ਰਾਈਵੇਟ ਬੰਦੇ ਵੀ ਗ੍ਰਿਫਤਾਰ ਕਰ ਲਏ ਗਏ ਨੇ। ਦੂਜੇ ਪਾਸੇ ਉਹਨਾਂ ਦੀ ਪਤਨੀ ਦੇ ਉੱਤੇ ਵੀ ਕੇਸ ਦਰਜ ਕਰ ਦਿੱਤਾ ਗਿਆ। ਇਹ ਮਾਮਲਾ ਫੌਜ ਦੇ ਇੱਕ ਵੱਡੇ ਕਰਨਲ ਨੂੰ ਕਹਿ ਲਓ, ਚਾਹੇ ਵੱਡੇ ਅਧਿਕਾਰੀ ਨੂੰ ਕਹਿ ਲਓ। ਦੇਖੋ ਵੀ ਸਾਡੇ ਦੇਸ਼ ਦੇ ਅੰਦਰ ਚਾਹੇ ਪੰਜਾਬ ਦੀ ਪੁਲਿਸ ਹੈ, ਚਾਹੇ ਦੇਸ਼ ਭਰ ਦੇ ਵਿੱਚ ਸਾਡੀ ਸੈਨਾ ਹੈਗੀ, ਬਹੁਤ ਸਾਰੇ ਦੋਸ਼ ਅਕਸਰ ਸੈਨਾ ਤੇ ਵੀ ਲੱਗਦੇ ਨੇ। ਜਿਵੇਂ ਕਿ ਬੀਤੇ ਕੁਝ ਸਾਲ ਪਹਿਲਾਂ ਇੱਕ ਫੌਜ ਦੇ ਅਧਿਕਾਰੀ ਦੇ ਉੱਤੇ ਇਲਜ਼ਾਮ ਲੱਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਇੱਕ ਲੇਡੀ ਨੇ ਆਪਣੇ ਜਾਲ ਦੇ ਵਿੱਚ ਫੇਸਬੁੱਕ ਦੇ ਜ਼ਰੀਏ ਫਸਾ ਲਿਆ ਸੀ ਔਰ ਉਹਨੂੰ ਆਪਣੇ ਹੀ ਦੇਸ਼ ਦੇ ਖਿਲਾਫ ਖੜਾ ਕਰ ਦਿੱਤਾ ਸੀ। ਯਾਨੀ ਉਹਨੇ ਆਪਣੀ ਇਨਫੋਰਮੇਸ਼ਨ ਜਿਹੜੀ ਲੈਣੀ ਸੀ ਉਹਨੇ ਲਈ ਔਰ ਉਸ ਤੋਂ ਬਾਅਦ ਅਟੈਕ ਕਰਨ ਦੇ ਵਿੱਚ ਵੀ ਇੱਕ ਫੌਜੀ ਦਾ ਨਾਮ ਸਾਹਮਣੇ ਆਇਆ ਸੀ। ਤਾਂ ਹੁਣ ਜੇਕਰ ਦੇਸ਼ ਦੀ ਫੌਜ ਦੇ ਅੰਦਰ ਵੱਡੇ ਵੱਡੇ ਘੁਟਾਲੇ ਇਸ ਤਰ੍ਹਾਂ ਚੱਲਣਗੇ, ਕਿਉਂਕਿ ਆਖਰ ਲੀਡਰਸ਼ਿਪ ਦੇ ਵਿੱਚ ਤਾਂ ਦੇਖਦੇ ਹੋ, ਪਰ ਜਿਹੜੀਆਂ ਗੱਲਾਂ ਦੇ ਉੱਤੇ, ਜਿਹੜੀਆਂ ਸਾਡੀਆਂ ਫੌਜਾਂ ਦੇ ਉੱਤੇ ਸਾਡੇ ਦੇਸ਼ ਦੀ ਜਨਤਾ ਭਰੋਸਾ ਕਰਦੀ ਆ, ਪੂਰਾ ਦੇਸ਼ ਭਰੋਸਾ ਕਰਦਾ, ਤਾਂ ਉਹਨਾਂ ਦੇ ਵਿੱਚੋਂ ਵੀ ਜੇਕਰ ਇਹੋ ਜਿਹੇ ਦਾਗੀ ਲੋਕ ਨਿਕਲਦੇ ਆ ਤਾਂ ਬਹੁਤ ਵੱਡਾ ਮਾਮਲਾ ਇਹ ਅੱਜ ਜਿਵੇਂ ਕਿ ਤੁਹਾਡੇ ਸਾਹਮਣੇ ਆ ਗਿਆ। ਤਾਂ ਹੁਣ ਸੁਖਬੀਰ ਸਿੰਘ ਬਾਦਲ ਤੇ ਆ ਜਾਓ। ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਇੱਕ ਪਾਸੇ ਇਹ ਗੱਲ ਕਹਿੰਦੇ ਆ, ਠੋਕ ਵਜਾ ਕੇ ਕਹਿੰਦੇ ਨੇ, ਕਹਿੰਦੇ ਜੀ ਸਾਡੀ ਤਾਂ ਦੂਜੇ ਨੰਬਰ ਦੇ ਉੱਤੇ ਜਿੱਤ ਹੋਈ ਹੈ ਤੇ ਅਸੀਂ ਤਾਂ ਹੁਣ ਡਾਇਨਾਸੌਰ ਵੀ ਲੈ ਕੇ ਆਵਾਂਗੇ ਤੇ ਨਾਲੇ ਨਾਲ ਸਾਡਾ ਅਕਾਲੀ ਦਲ ਪੰਜਾਬ ਦੇ ਅੰਦਰ ਵਾਪਸੀ ਕਰੂਗਾ। ਪਰ ਦੂਜੇ ਪਾਸੇ ਕਈ ਵੱਡੇ ਕਾਰਨ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਖੜ ਗਏ ਨੇ। ਉਹ ਕਿਹੜੇ ਨੇ ਜੀ? ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਕਈ ਤੱਥ ਧਰੇ ਗਏ ਨੇ ਕਿ ਅਕਾਲ ਤਖਤ ਸਾਹਿਬ ਜਾ ਕੇ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਕਹਿੰਦਾ ਜੀ ਸਾਡੇ ਤੋਂ ਗਲਤੀ ਹੋਈ ਹੈ, ਪਰ ਪੰਜਾਬ ਦੇ ਲੋਕ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈ, ਇਹਨੂੰ ਸਵੀਕਾਰ ਕਰਨ ਲਈ ਤਿਆਰ ਨਹੀਂ ਹੈ। ਇਸ ਕਰਕੇ ਪੰਜਾਬ ਦੇ ਅੰਦਰ ਫੇਰ ਤੋਂ ਅਕਾਲੀ ਦਲ ਦਾ ਗ੍ਰਾਫ ਥੱਲੜੇ ਪਾਸੇ ਨੂੰ ਜਾ ਰਿਹਾ। ਯਾਨੀ ਪੰਜਾਬ ਦੇ ਅੰਦਰ ਅਕਾਲੀ ਦਲ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ ਤਾਂ ਕਰ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਅੰਕੜੇ ਬਦਲ ਸਕਦੇ, ਇਹ ਪੰਜਾਬ ਦੀ ਜਨਤਾ ਦੇ ਵਿੱਚੋਂ ਵੀ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ। ਕਹਿੰਦੇ ਜੀ ਦੇਖੋ, ਪਹਿਲਾਂ ਕਈ ਵਾਰ ਤੁਸੀਂ ਵੇਖਿਆ ਜਿਵੇਂ ਹੁਣ ਸਰਬ ਜਿਵੇਂ ਹੁਣ ਸਰਬਸੰਮਤੀ ਦੀਆਂ ਚੋਣਾਂ ਹੋਈਆਂ, ਇਹਦੇ ਵਿੱਚ ਨਤੀਜੇ ਚਾਹੇ ਕਹਿੰਦੇ ਘੱਟ ਆ ਗਏ ਨੇ, ਪਰ ਦੋ ਹਜ਼ਾਰ ਸਤਾਈ ਦੇ ਅੰਕੜੇ ਬਦਲ ਸਕਦੇ ਨੇ। ਇਹ ਵੱਡੇ ਪੱਧਰ ਦੇ ਉੱਤੇ ਗੱਲ ਅਕਾਲੀ ਦਲ ਦੁਆਰਾ, ਪੰਜਾਬ ਦੇ ਕਈ ਲੋਕਾਂ ਦੁਆਰਾ ਚਿਤਾਰੀ ਜਾ ਰਹੀ ਹੈ। ਕਹਿੰਦੇ ਸੁਖਬੀਰ ਸਿੰਘ ਬਾਦਲ ਜੇਕਰ ਪੰਜਾਬ ਦੇ ਅੰਦਰ ਦੋ ਹਜ਼ਾਰ ਸਤਾਈ ਦੇ ਵਿੱਚ ਵਿਕਸਿਤ ਹੋ ਜਾਂਦੀ ਹੈ ਇਹਨਾਂ ਦੀ ਪਾਰਟੀ, ਤਾਂ ਵਿੱਚੋਂ ਥਿਉਰੀਆਂ ਬਹੁਤ ਵੱਡੀਆਂ ਆ ਰਹੀਆਂ ਨੇ। ਕਹਿੰਦੇ ਫੇਰ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਆਪਣਾ ਬਦਲਾ ਲੈਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਆ ਸਰਕਾਰ ਬਣਾਉਣ ਦੇ ਲਈ। ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਕਹਿੰਦੇ ਨਿੱਜੀ ਤੌਰ ਤੇ ਉਹਨਾਂ ਦੀ ਦੁਸ਼ਮਣੀ ਪੈ ਚੁੱਕੀ ਹੈ। ਔਰ ਦੂਜੇ ਪਾਸੇ ਕਈ ਅਫਸਰਾਂ ਨੂੰ ਤੁਸੀਂ ਦੇਖਿਆ ਖੁੱਲ੍ਹੇਆਮ ਸੁਖਬੀਰ ਸਿੰਘ ਬਾਦਲ ਇਹ ਧਮਕੀ ਦੇ ਦਿੰਦੇ ਨੇ, ਸਾਬਕਾ ਡੀਜੀਪੀ ਨੂੰ ਕਈ ਵਾਰ ਧਮਕੀਆਂ, ਕਈ ਪੰਜਾਬ ਦੇ ਐਸਐਸਪੀਆਂ ਨੂੰ ਧਮਕੀਆਂ, ਫਿਰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਧਮਕੀ। ਸੋ ਇਹਨਾਂ ਗੱਲਾਂ ਤੋਂ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ। ਐਸੇ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਲੱਗ ਸਕਦਾ ਆਉਣ ਵਾਲੇ ਸਤਾਈ ਦੇ ਵਿੱਚ। ਤਾਂ ਜੇਕਰ ਪੰਜਾਬ ਦੀ ਜਨਤਾ ਪਲਟਾ ਮਾਰ ਜਾਂਦੀ ਹੈ, ਤਾਂ ਮੈਂ ਹੁਣ ਤੁਹਾਨੂੰ ਇੱਥੇ ਪੁੱਛਣਾ ਚਾਹੂੰਗਾ ਕਿ ਤੁਸੀਂ ਕੀ ਕਹਿੰਦੇ ਹੋ ਇਹਨਾਂ ਗੱਲਾਂ ਤੇ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅੰਦਰ ਸਰਕਾਰ ਉਹਨਾਂ ਦੀ ਆਉਣੀ ਚਾਹੀਦੀ ਹੈ ਜਾਂ ਨਹੀਂ? ਇਹਨਾਂ ਤੇ ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।